ਸਰ, ਹਾਂਜੀ ਹਾਂਜੀ।
ਮੋਟਰਸਾਈਕਲ ਦੀ ਗੱਡੀ
ਚਾਚੇ ਦੇ ਮੁੰਡੇ ਸਾਡੇ।
ਰਹਿਣ ਵਾਲੇ ਆ। ਇਹ ਹਾਦਸਾ ਹੋਇਆ ਜੀ ਪੱਟੀ ਰੋਡ ਤੇ, ਤਰਨਤਾਰਨ ਪੱਟੀ ਰੋਡ ਤੇ। ਤੇ ਇਹਦੇ- ਹਾਂਜੀ, ਹਾਦਸੇ ਦੇ ਵਿੱਚ ਜੀ ਦੋ, ਇੱਕ ਪਿਓ ਤੇ ਪਿਓ ਦੀ ਉਹਦੀ ਧੀ ਸੱਤ ਸਾਲ ਦੀ ਗੁੜੀਆ ਸੀ, ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਸੀ, ਦਿਮਾਗ ਚਲੋ ਫਿਸ ਗਿਆ ਥੱਲੇ ਆ ਕੇ। ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ, ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ, ਉਹ ਹਸਪੀਟਲ ਦਾਖਲ ਆ ਤੇ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ। ਤੇ ਪਾਸ਼ੋ ਬਸ ਇੰਨੀਆਂ ਕੁ ਬੇਨਤੀਆਂ। ਉਹ ਐਕਸੀਡੈਂਟ ਤਾਂ ਬਾਬਾ ਜੀ ਮੋਟਰਸਾਈਕਲ ਸੀ ਤੇ ਵੱਡਾ ਟਰੱਕ ਸੀਗਾ, ਟਰੱਕ ਦੇ ਚ ਹਾਂ, ਤੇ ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕਿਤਾ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇੱਧਰੋਂ ਜਾ ਰਹੀ ਸੀ। ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ, ਤੇ ਉਹ ਜਿਹੜੇ ਟਾ- ਟਾਇਰਾਂ ਦੇ ਵਿਚਕਾਰ ਸੰਨ ਹੁੰਦਾ ਨਾ, ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ, ਤੇ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋਂ ਗੁੜੀਆ ਦੇ ਸਿਰ ਫਿਸਿਆ, ਮੁੜ ਕੇ ਉਹਦੇ ਪਿਓ ਦਾ, ਤੇ ਜਿਹੜੇ ਪਿੱਛੇ ਪਰਿਵਾਰ ਬੈਠੇ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ, ਉਹਦੀ ਲੱਤ ਟੁੱਟ ਗਈ ਆ। ਤੇ ਹੁਣ ਉਹਨਾਂ ਨੂੰ ਚਲੋ ਤਰਨਤਾਰਨ ਹਸਪੀਟਲ, ਸਿਵਲ ਹਸਪੀਟਲ ਲੈ ਗਏ ਆ, ਉਹਨਾਂ ਦਾ ਇਲਾਜ ਚੱਲ ਰਿਹਾ ਵਾ ਤੇ ਹੁਣ ਉਹ ਬਾਕੀ ਵੀ ਲਾਸ਼ਾਂ ਉਹਨਾਂ ਦੀਆਂ ਲੈ ਗਏ ਉੱਥੇ, ਪੋਸਟਮਾਰਟਮ ਹੋਊਗਾ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾ ਵੀ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ, ਇਹਦਾ ਨਾਂ ਗੁਰਪ੍ਰੀਤ ਸਿੰਘ ਆ। ਇਹ ਪਿੰਡੋਂ ਆਏ ਆ ਸਭਰਾਵਾਂ ਤੋਂ, ਅੰਮ੍ਰਿਤਸਰ ਲਾਗੇ ਭੱਠੇ ਦੇ ਕੰਮ ਕਰਦੇ ਆ।
ਬਾਬੇ ਆਉਂਦੇ, ਬਾਬਿਆਂ ਨੇ ਲੈ ਜਾਣੀ ਆ,
ਤੇ ਇਹ ਤੇ ਚਾਰ ਸੌ ਸੱਤ ਗੱਡੀ ਕੈਂਟਰ ਵਾ, ਤੇ ਉਹਨਾਂ ਪਿਛਲੇ ਟਾਇਰ ਥੱਲੇ ਵਿੱਚ ਦੇ ਕੇ ਤੇ ਮਲ ਘੱਤਿਆ ਵਾ ਦੋ, ਮਤਲਬ ਕਿ ਵੀ ਪਿਓ ਧੀ ਨੂੰ ਤੇ ਦੋਵਾਂ ਨੂੰ ਥਾਂ ਤੇ ਮਾਰ ਘੱਤਿਆ ਵਾ।
ਬਾਬਿਆਂ ਨੇ ਲੈਣੀ ਸੀ, ਬਾਬੇ ਆਉਂਦੇ, ਬਾਬਿਆਂ ਨੇ ਲੈ ਜਾਣੀ ਗੱਡੀ। ਬੰਦਾ ਬਾਬਿਆਂ ਦਾ ਮਾਰਤਾ ਇਹਨਾਂ ਨੇ। ਹੈਗਾ ਤਾਂ ਸਾਡੇ ਕੌਮ ਦਾ ਸੀਗਾ ਸਿੰਘ।
ਤੇ ਜਿਹੜੀ ਘਰ ਦੀ ਸੀ ਤੇ ਜਿਹੜਾ ਮੁੰਡਾ ਸੀ, ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਵਾ, ਉਹ ਉੱਥੇ ਹਸਪਤਾਲ ਦਾਖਲ ਆ ਜੀ।
ਬਾਬਾ ਜੀ ਦੋ ਆਵਾਜ਼ ਇਹਨਾਂ ਨੂੰ ਲਿਜਾਈਏ, ਹੈਗਾ ਤਾਂ ਸਾਡੀ ਕੌਮ ਦਾ ਸਾਡਾ ਭਰਾ ਸੀ ਰੰਗਰੇਟਾ।
ਹਾਂਜੀ, ਜਿਹੜੇ ਮਤਲਬ ਕਿ ਵੀ ਮਰਨ ਵਾਲੇ ਗੁਰਪ੍ਰੀਤ ਸਿੰਘ ਤੇ ਲੜਕੀ ਦਾ ਨਾਂ ਰੂਹੀ ਸੀ।
ਮਹਾਂਪੁਰਖਾਂ ਦਾ ਫੋਨ ਆਇਆ ਬਾਬਿਆਂ ਦੇ ਕੋਈ ਨਹੀਂ।
ਹਾਂਜੀ, ਦੋਵੇਂ ਪਿਓ ਧੀ ਜੀ।
ਤੇ ਜਿਹੜੇ ਜ਼ਖਮੀ ਹੋਏ ਉਹਨਾਂ ਦਾ ਕੀ ਨਾਂ ਹੈ?
ਉਹਨਾਂ ਦਾ ਨਾਂ ਜੀ, ਉਹਦੀ ਅਹ, ਘਰ ਦੀ ਦਾ ਨਾਂ ਜੀ ਪ੍ਰਿਆ,
ਹਾਂਜੀ ਹਾਂਜੀ, ਕਰੋ।
ਅੱਛਾ।
ਤੇ ਜਿਹੜਾ ਲੜਕਾ ਸੀ ਇੱਕ ਦਾ ਨਾਂ ਜਸਪਾਲ, ਇੱਕ ਦਾ ਨਾਂ ਕਾਲੂ।
ਟੋਟਲ ਪੰਜ ਜਣੇ ਸੀ?
ਹਾਂਜੀ, ਇੱਕੇ ਮੋਟਰਸਾਈਕਲ ਤੇ ਜੀ, ਇੱਕੇ ਪਰਿਵਾਰ ਦੇ ਸੀ ਜੀ।
ਇੱਕੋ ਮੋਟਰਸਾਈਕਲ ਤੇ? ਇੱਕੋ ਪਰਿਵਾਰ ਦੇ? ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਹੀ ਅਹ, ਮੰਗ ਕਰਦੇ ਹਾਂ ਵੀ ਇਹ ਇਨਸਾਫ ਮਿਲਣਾ ਚਾਹੀਦਾ ਵਾ। ਤੇ ਘਰ ਤੇ ਬਰਬਾਦ ਹੋ ਗਿਆ ਵਾ, ਤੇ ਉਹਦੇ ਜਿਹੜੇ ਮਗਰ ਅਹ, ਨਿੱਕੇ ਨਿੱਕੇ ਉਹਦੇ ਬੱਚੇ ਆ, ਤੇ ਉਹ ਵੀ ਅਜੇ ਹਸਪਤਾਲ ਪਏ ਆ। ਸਾਨੂੰ ਪਤਾ ਹੀ ਨਹੀਂ ਕੋਈ ਵੀ ਉਹ ਉਹਨਾਂ ਦੀ ਵੀ ਅਸੀਂ ਤੇ ਅਜੇ ਆਸ ਲਾ ਕੇ ਬੈਠੇ ਆ, ਵਾਹਿਗੁਰੂ ਕਿਰਪਾ ਕਰੇ।
ਗੱਲ ਕਰਦੇ ਭਾਈ, ਇਹ ਸਭਰਾਵਾਂ ਤੋਂ ਆਉਣ ਡਿਆ ਸੀ। ਚਾਰ ਜਾਣੇ ਆ, ਘਰ ਦੀ ਨਾਲ ਤੇ ਇੱਕ ਵੱਡਾ ਮੁੰਡਾ ਦਾ ਤੇ ਇੱਕ ਆ ਛੋਟੀ ਗੁੱਡੀ ਆ। ਇੱਧਰੋਂ ਆਏ ਆ ਤੇ ਟਰੱਕ ਦੇ ਵਿੱਚ ਵੱਜੇ ਆ ਤੇ ਇਹਨਾਂ ਦੋਵਾਂ ਜਣੇ ਦੀ ਡੈਥ ਹੋ ਗਈ ਆ ਤੇ ਉਹ ਵੀ ਹਸਪਤਾਲ ਦੇ ਵਿੱਚ ਦਾਖਲ ਵਾ। ਅਸੀਂ ਵੇਖ ਕੇ ਆਏ, ਉਹਨਾਂ ਦੇ ਵਿਚਾਰਿਆਂ ਦੇ ਲੱਤਾਂ ਬਾਹਾਂ ਟੁੱਟੀਆਂ ਵਾ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਸਾਡੇ ਜੀ ਚਾਰ ਵਾ ਜੀ, ਤੇ ਦੋ ਦੋਵਾਂ ਦੀ ਡੈਥ ਹੋ ਗਈ ਆ ਤੇ ਦੋ ਦੋ ਹਸਪਤਾਲ ਆ ਜੀ।
ਯਾਰ ਬੇਟੀ ਆ ਤੇ ਪਿਓ ਆ।
ਮੰਗ ਸਾਡੀ ਇਹੋ ਹੀ ਹੈ ਜੀ ਵੀ ਆਹ ਜੋ ਧੱਕਾ ਹੋਇਆ ਵਾ ਤੇ ਆਪਾਂ ਇਹਦਾ ਇਨਸਾਫ ਲਈਏ ਵੀ। ਇਹ ਮੋਟਰਸਾਈਕਲ ਤੇ ਆਉਣ ਡੇ ਸੀ ਜੀ। ਮੋਟਰਸਾਈਕਲ ਵੀ ਇੱਥੇ ਹੀ ਹੋਣਾ ਵਾ ਜੀ, ਅਸੀਂ ਮੋਟਰਸਾਈਕਲ ਵੀ ਇੱਥੇ ਟਰੱਕ 'ਚ ਵੱਜੇ ਆ। ਕੋਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਕੀ ਹੈ। ਹਾਂਜੀ, ਟਰੱਕ ਵਾਲਿਆਂ ਨਹੀਂ ਫੜਿਆ ਗਿਆ।
ਐਸ ਪੱਟੀ ਸਲੜੀ ਰੋਡ ਤੇ ਐਕਸੀਡੈਂਟ
ਅਸੀਂ ਤੇ ਪੱਟੀ ਹਾਂ ਤੋਂ ਤੇ ਪੱਟੀ ਸਾਨੂੰ ਫੋਨ ਆਇਆ ਪੈਟਰੋਲ ਪੰਪ ਤੇ, ਤੇ ਅਸੀਂ ਸਾਡੇ ਨੂੰ ਕੰਮ ਹੋਇਆ ਸੀ, ਐਕਸੀਡੈਂਟ ਵੱਜਾ।
ਕਾਹਦਾ ਕਾਹਦਾ ਐਕਸੀਡੈਂਟ ਹੋਇਆ?
ਉਹ ਟਰੱਕ 'ਚ, ਉਹ ਕੈਂਟਰ ਨਹੀਂ ਨਿੱਕਾ ਟਰੱਕ ਹੁੰਦਾ, ਉਹ 'ਚ ਵੱਜੇ ਆ ਤੇ ਅਸੀਂ ਬੜੇ ਬਾਅਦ ਚ ਆਏ।
ਕਿੰਨੇ ਜਣੇ ਡੈਥ ਹੋਈ ਇਹਦੇ ਵਿੱਚ?
ਦੋ ਤੇ ਇੱਕ ਕੁੜੀ ਦੇ ਪਿਓ ਦੀ ਮੌਕੇ ਤੇ ਹੋ ਗਈ ਆ ਤੇ ਦੂਜੇ ਦੇ ਇਹਦੀ ਘਰ ਵਾਲੀ ਸੀ, ਉਹਦੇ ਮੁੰਡਾ ਦੇ ਨਾਲ ਚਾਰ ਜਣੇ ਬੈਠੇ ਸੀ, ਉਹਨਾਂ ਨੂੰ ਹਸਪੀਟਲ ਲੈ ਗਏ ਆ ਬਾਬੇ ਵਾਲੇ।
ਟਰੱਕ ਵਾਲਾ ਫੜਿਆ ਗਿਆ?
ਹੈਂ?
ਕੈਂਟਰ ਵਾਲਾ ਫੜਿਆ ਗਿਆ?
ਨਹੀਂ, ਉਹ ਉਹ ਨਾ ਅਸੀਂ ਤੇ ਬਾਅਦ ਚ, ਪਹਿਲਾਂ ਉਹਨੇ ਬੰਨ ਕੇ ਭਾਇਆ ਉਹਨਾਂ ਜਿਹੜਾ ਗੱਡੀ ਵਾਲਾ, ਮੁੜ ਕੇ ਭੱਜ ਗਿਆ। ਮੈਂ ਜਾ ਕੇ ਵੇਖਿਆ, ਹੈ ਨਹੀਂ ਵਿੱਚ।